ਫਲੋਰੀਡਾ ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੋਇਆ। ਬੜਾ ਅਫਸੋਸ ਉਸ ਗੱਲ ਦਾ, ਜਦੋਂ ਦਾ ਵੇਖਿਆ ਹਨਾ, ਬੜਾ ਦੁੱਖ ਹੁੰਦਾ। ਤੇ ਦੁੱਖ ਇੱਕ ਹੋਰ ਗੱਲ ਦਾ, ਇੱਕ ਬੱਚਾ ਹੀ ਆ, ਮੈਂ ਨਿਆਣਾ ਹੀ ਕਹੂੰਗਾ ਉਹਨੂੰ, ਨੌਜਵਾਨ ਮੁੰਡਾ ਟਰੱਕ ਚਲਾਉਣ ਡਿਆ ਤੇ ਇਲੀਗਲ ਯੂ ਟਰਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਹ ਗਲਤ ਹੋਇਆ ਹਨਾ। ਪਰ ਆਪਾਂ ਕਿੰਨੀਆਂ ਗਲਤੀਆਂ ਕਰਦੇ ਜਦੋਂ ਡਰਾਈਵ ਕਰਦੇ ਹਾਂ। ਮੈਨੂੰ ਕਿੰਨੀਆਂ ਟਿਕਟਾਂ ਮਿਲੀਆਂ ਹੁਣ ਤੱਕ ਫਾਸਟ ਡਰਾਈਵਿੰਗ ਦੀਆਂ, ਹੋਰ ਡਰਾਈਵਿੰਗ ਦੀਆਂ। ਤੇ ਗਲਤੀ ਦਾ ਮਤਲਬ ਇਹ ਤੇ ਨਹੀਂ ਨਾ ਯਾਰ, ਤੁਸੀਂ ਕਿਸੇ ਨੂੰ ਇੰਨੀ ਹੇਟ ਤੁਸੀਂ ਉਹਦੇ ਖਿਲਾਫ ਸਪਰੈਡ ਕਰ ਰਹੇ ਹੋ। ਮੈਂ ਕੋਈ ਇਹ ਵਾਈਟ ਕਮਿਊਨਿਟੀ ਨੂੰ ਨਹੀਂ ਮੈਸੇਜ ਦੇ ਰਿਹਾ, ਅਮਰੀਕਨ ਕਮਿਊਨਿਟੀ, ਮੈਂ ਐਟਲੀਸਟ ਪੰਜਾਬੀ ਕਮਿਊਨਿਟੀ ਨੂੰ ਦੇ ਰਿਹਾ। ਯਾਰ ਤੁਸੀਂ ਤੇ ਸਮਝੋ ਉਸ ਦੇ ਉੱਤੇ ਕੀ ਗੁਜ਼ਰਨ ਡਈ ਹੋਊਗੀ, ਉਹਦੇ ਪਰਿਵਾਰ ਤੇ ਕੀ ਗੁਜ਼ਰਨ ਡਈ ਹੋਊਗੀ। ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ, ਐਟਲੀਸਟ ਹੇਟ ਤੇ ਨਾ। ਗਲਤੀ ਹੋ ਗਈ ਉਹਦੇ ਕੋਲ, ਮੈਨੂੰ ਪਤਾ ਬਹੁਤ ਕੁਝ, ਬਹੁਤ ਨੁਕਸਾਨ ਹੋ ਗਿਆ, ਜਾਨਾਂ ਗਈਆਂ ਵਾਪਸ ਨਹੀਂ ਆਉਣੀਆਂ, ਪਰਿਵਾਰ ਖਤਮ ਹੋ ਗਿਆ। ਪਰ ਹੁਣ ਇਹਦਾ ਇਹ ਥੋੜ੍ਹੀ ਮਤਲਬ ਕਿ ਤੁਸੀਂ ਉਹਦਾ ਵੀ ਗਲਾ ਘੁੱਟ ਦੋਗੇ। ਕੀ ਤੁਹਾਨੂੰ ਲੱਗਦਾ ਉਹਨੂੰ ਪਤਾ ਸੀ ਇਹ ਹੋ ਜਾਣਾ? ਸੋ ਪੰਜਾਬੀਆਂ ਨੂੰ ਕਹਿਣਾ, ਰਹਿਮ ਕਰੋ ਯਾਰ, ਜੇ ਕਦੀ ਕਿਸੇ ਕੋਲ ਗਲਤੀ ਹੋ ਜਾਂਦੀ ਆ ਨਾ, ਤੇ ਐ ਨਾ ਕਰਿਆ ਕਰੋ। ਉਹਨੂੰ ਵੀ ਪਤਾ ਉਹਦੇ ਕੋਲ ਗਲਤੀ ਹੋ ਗਈ ਆ। ਪਰ ਜੇ ਮੇਰਾ ਇਹ ਮੈਸੇਜ ਉਹਦੇ ਪਰਿਵਾਰ ਤੱਕ ਪਹੁੰਚ ਸਕਦਾ ਹੋਵੇ ਤੇ ਜ਼ਰੂਰ ਪਹੁੰਚਾਇਓ। ਉਹਨਾਂ ਦੇ ਪਰਿਵਾਰ ਨੂੰ ਮੈਂ ਕਹਿਣਾ ਚਾਹੁੰਦਾ, ਸਾਡੀ ਟੀਮ ਤੁਹਾਡੀ। ਫਲੋਰੀਡਾ ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੋਇਆ। ਬੜਾ ਅਫਸੋਸ ਉਸ ਗੱਲ ਦਾ, ਜਦੋਂ ਦਾ ਵੇਖਿਆ ਹਨਾ, ਬੜਾ ਦੁੱਖ ਹੁੰਦਾ। ਤੇ ਦੁੱਖ ਇੱਕ ਹੋਰ ਗੱਲ ਦਾ, ਇੱਕ ਬੱਚਾ ਹੀ ਆ, ਮੈਂ ਨਿਆਣਾ ਹੀ ਕਹੂੰਗਾ ਉਹਨੂੰ, ਨੌਜਵਾਨ ਮੁੰਡਾ ਟਰੱਕ ਚਲਾਉਣ ਡਿਆ ਤੇ ਇਲੀਗਲ ਯੂ ਟਰਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਹ ਗਲਤ ਹੋਇਆ ਹਨਾ। ਪਰ ਆਪਾਂ ਕਿੰਨੀਆਂ ਗਲਤੀਆਂ ਕਰਦੇ ਜਦੋਂ ਡਰਾਈਵ ਕਰਦੇ ਹਾਂ। ਮੈਨੂੰ ਕਿੰਨੀਆਂ ਟਿਕਟਾਂ ਮਿਲੀਆਂ ਹੁਣ ਤੱਕ ਫਾਸਟ ਡਰਾਈਵਿੰਗ ਦੀਆਂ, ਹੋਰ ਡਰਾਈਵਿੰਗ ਦੀਆਂ। ਤੇ ਗਲਤੀ ਦਾ ਮਤਲਬ ਇਹ ਤੇ ਨਹੀਂ ਨਾ ਯਾਰ, ਤੁਸੀਂ ਕਿਸੇ ਨੂੰ ਇੰਨੀ ਹੇਟ ਤੁਸੀਂ ਉਹਦੇ ਖਿਲਾਫ ਸਪਰੈਡ ਕਰ ਰਹੇ ਹੋ। ਮੈਂ ਕੋਈ ਇਹ ਵਾਈਟ ਕਮਿਊਨਿਟੀ ਨੂੰ ਨਹੀਂ ਮੈਸੇਜ ਦੇ ਰਿਹਾ, ਅਮਰੀਕਨ ਕਮਿਊਨਿਟੀ, ਮੈਂ ਐਟਲੀਸਟ ਪੰਜਾਬੀ ਕਮਿਊਨਿਟੀ ਨੂੰ ਦੇ ਰਿਹਾ। ਯਾਰ ਤੁਸੀਂ ਤੇ ਸਮਝੋ ਉਸ ਦੇ ਉੱਤੇ ਕੀ ਗੁਜ਼ਰਨ ਡਈ ਹੋਊਗੀ, ਉਹਦੇ ਪਰਿਵਾਰ ਤੇ ਕੀ ਗੁਜ਼ਰਨ ਡਈ ਹੋਊਗੀ। ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ, ਐਟਲੀਸਟ ਹੇਟ ਤੇ ਨਾ। ਗਲਤੀ ਹੋ ਗਈ ਉਹਦੇ ਕੋਲ, ਮੈਨੂੰ ਪਤਾ ਬਹੁਤ ਕੁਝ, ਬਹੁਤ ਨੁਕਸਾਨ ਹੋ ਗਿਆ, ਜਾਨਾਂ ਗਈਆਂ ਵਾਪਸ ਨਹੀਂ ਆਉਣੀਆਂ, ਪਰਿਵਾਰ ਖਤਮ ਹੋ ਗਿਆ। ਪਰ ਹੁਣ ਇਹਦਾ ਇਹ ਥੋੜ੍ਹੀ ਮਤਲਬ ਕਿ ਤੁਸੀਂ ਉਹਦਾ ਵੀ ਗਲਾ ਘੁੱਟ ਦੋਗੇ। ਕੀ ਤੁਹਾਨੂੰ ਲੱਗਦਾ ਉਹਨੂੰ ਪਤਾ ਸੀ ਇਹ ਹੋ ਜਾਣਾ? ਸੋ ਪੰਜਾਬੀਆਂ ਨੂੰ ਕਹਿਣਾ, ਰਹਿਮ ਕਰੋ ਯਾਰ, ਜੇ ਕਦੀ ਕਿਸੇ ਕੋਲ ਗਲਤੀ ਹੋ ਜਾਂਦੀ ਆ ਨਾ, ਤੇ ਐ ਨਾ ਕਰਿਆ ਕਰੋ। ਉਹਨੂੰ ਵੀ ਪਤਾ ਉਹਦੇ ਕੋਲ ਗਲਤੀ ਹੋ ਗਈ ਆ। ਪਰ ਜੇ ਮੇਰਾ ਇਹ ਮੈਸੇਜ ਉਹਦੇ ਪਰਿਵਾਰ ਤੱਕ ਪਹੁੰਚ ਸਕਦਾ ਹੋਵੇ ਤੇ ਜ਼ਰੂਰ ਪਹੁੰਚਾਇਓ।
ਉਹਨਾਂ ਦੇ ਪਰਿਵਾਰ ਨੂੰ ਮੈਂ ਕਹਿਣਾ ਚਾਹੁੰਦਾ, ਸਾਡੀ ਟੀਮ ਤੁਹਾਡੇ। ਫਲੋਰੀਡਾ ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੋਇਆ, ਬੜਾ ਅਫਸੋਸ ਉਸ ਗੱਲ ਦਾ। ਜਦੋਂ ਦਾ ਵੇਖਿਆ ਹਨਾ, ਬੜਾ ਦੁੱਖ ਹੁੰਦਾ। ਤੇ ਦੁੱਖ ਇੱਕ ਹੋਰ ਗੱਲ ਦਾ, ਇੱਕ ਬੱਚਾ ਹੀ ਆ ਉਹ, ਮੈਂ ਨਿਆਣਾ ਹੀ ਕਹੂੰਗਾ ਉਹਨੂੰ, ਨੌਜਵਾਨ ਮੁੰਡਾ ਟਰੱਕ ਚਲਾਉਣ ਡਿਆ ਤੇ ਇਲੀਗਲ ਯੂ ਟਰਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਹ ਗਲਤ ਹੋਇਆ ਹਨਾ। ਪਰ ਆਪਾਂ ਕਿੰਨੀਆਂ ਗਲਤੀਆਂ ਕਰਦੇ ਜਦੋਂ ਡਰਾਈਵ ਕਰਦੇ ਹਾਂ। ਮੈਨੂੰ ਕਿੰਨੀਆਂ ਟਿਕਟਾਂ ਮਿਲੀਆਂ ਹੁਣ ਤੱਕ ਫਾਸਟ ਡਰਾਈਵਿੰਗ ਦੀਆਂ, ਹੋਰ ਡਰਾਈਵਿੰਗ ਦੀਆਂ। ਤੇ ਗਲਤੀ ਦਾ ਮਤਲਬ ਇਹ ਤੇ ਨਹੀਂ ਨਾ ਯਾਰ, ਤੁਸੀਂ ਕਿਸੇ ਨੂੰ ਇੰਨੀ ਹੇਟ ਤੁਸੀਂ ਉਹਦੇ ਖਿਲਾਫ ਸਪਰੈਡ ਕਰ ਰਹੇ ਹੋ। ਮੈਂ ਕੋਈ ਇਹ ਵਾਈਟ ਕਮਿਊਨਿਟੀ ਨੂੰ ਨਹੀਂ ਮੈਸੇਜ ਦੇ ਰਿਹਾ, ਅਮਰੀਕਨ ਕਮਿਊਨਿਟੀ, ਮੈਂ ਐਟਲੀਸਟ ਪੰਜਾਬੀ ਕਮਿਊਨਿਟੀ ਨੂੰ ਦੇ ਰਿਹਾ। ਯਾਰ ਤੁਸੀਂ ਤੇ ਸਮਝੋ ਉਸ ਦੇ ਉੱਤੇ ਕੀ ਗੁਜ਼ਰਨ ਡਈ ਹੋਊਗੀ, ਉਹਦੇ ਪਰਿਵਾਰ ਤੇ ਕੀ ਗੁਜ਼ਰਨ ਡਈ ਹੋਊਗੀ। ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ, ਐਟਲੀਸਟ ਹੇਟ ਤੇ ਨਾ। ਗਲਤੀ ਹੋ ਗਈ ਉਹਦੇ ਕੋਲ, ਮੈਨੂੰ ਪਤਾ ਬਹੁਤ ਕੁਝ, ਬਹੁਤ ਨੁਕਸਾਨ ਹੋ ਗਿਆ, ਜਾਨਾਂ ਗਈਆਂ ਵਾਪਸ ਨਹੀਂ ਆਉਣੀਆਂ, ਪਰਿਵਾਰ ਖਤਮ ਹੋ ਗਿਆ। ਪਰ ਹੁਣ ਇਹਦਾ ਇਹ ਥੋੜ੍ਹੀ ਮਤਲਬ ਕਿ ਤੁਸੀਂ ਉਹਦਾ ਵੀ ਗਲਾ ਘੁੱਟ ਦੋਗੇ। ਕੀ ਤੁਹਾਨੂੰ ਲੱਗਦਾ ਉਹਨੂੰ ਪਤਾ ਸੀ ਇਹ ਹੋ ਜਾਣਾ? ਸੋ ਪੰਜਾਬੀਆਂ ਨੂੰ ਕਹਿਣਾ, ਰਹਿਮ ਕਰੋ ਯਾਰ, ਜੇ ਕਦੀ ਕਿਸੇ ਕੋਲ ਗਲਤੀ ਹੋ ਜਾਂਦੀ ਆ ਨਾ, ਤੇ ਐ ਨਾ ਕਰਿਆ ਕਰੋ। ਉਹਨੂੰ ਵੀ ਪਤਾ ਉਹਦੇ ਕੋਲ ਗਲਤੀ ਹੋ ਗਈ ਆ। ਪਰ ਮੈਂ ਇਹ ਮੈਸੇਜ, ਜੇ ਮੇਰਾ ਇਹ ਮੈਸੇਜ ਉਹਦੇ ਪਰਿਵਾਰ ਤੱਕ ਪਹੁੰਚ ਸਕਦਾ ਹੋਵੇ ਤੇ ਜ਼ਰੂਰ ਪਹੁੰਚਾਇਓ। ਉਹਨਾਂ ਦੇ ਪਰਿਵਾਰ ਨੂੰ ਮੈਂ ਕਹਿਣਾ ਚਾਹੁੰਦਾ, ਸਾਡੀ ਟੀਮ ਤੁਹਾਡੀ
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।